ਸੰਗਤ ਜੀ, ਚੁਰਾਸੀ ਲੱਖ ਤਾਂ ਬਹੁਤ ਘੱਟ ਹੈ, ਚੁਰਾਸੀ ਲੱਖ ਕਰੋੜ ਵਾਰੀ ਵੀ ਜਨਮ ਲੈ ਕੇ ਜੇ ਮੈਂ ਤੁਹਾਡਾ ਧੰਨਵਾਦ ਕਰਾਂ ਨਾ ਸਾਰੀ ਉਮਰ, ਤਾਂ ਉਹ ਵੀ ਘੱਟ ਹੈ ਜੋ ਤੁਸੀਂ ਮਾਣ ਸਤਿਕਾਰ ਮੈਨੂੰ ਦਿੰਦੇ ਹੋ। ਅੱਜ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਗੁਰਪੁਰਬ ਤੇ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਮੈਨੂੰ ਤੇ ਮੇਰੀ ਟੀਮ ਨੂੰ ਅੱਜ ਹੁਸ਼ਿਆਰਪੁਰ ਦੇ ਵਿੱਚ ਸੰਗਤ ਦੇ ਦਰਸ਼ਨ ਕਰਨ ਦਾ ਜੋ ਮੌਕਾ ਮਿਲਿਆ, ਤੁਸੀਂ ਯਕੀਨ ਮੰਨਿਓ ਮੇਰੇ ਕੋਲ ਉਹ ਸ਼ਬਦ ਨਹੀਂ ਹੈ ਜਿਨ੍ਹਾਂ ਦੇ ਵਿੱਚ ਮੈਂ ਤੁਹਾਨੂੰ ਬੋਲ ਕੇ ਦੱਸ ਸਕਾਂ ਕਿ ਮੈਨੂੰ ਕਿੱਦਾਂ ਦਾ ਮਹਿਸੂਸ ਕਰਾਇਆ। ਅੱਜ ਛੱਬੀ ਜਨਵਰੀ ਕਰਕੇ ਪ੍ਰੋਗਰਾਮ ਬਹੁਤ ਜ਼ਿਆਦਾ ਸੀ ਤੇ ਮੈਨੂੰ ਲੱਗਦਾ ਕਿ ਮੈਂ ਬਹੁਤ ਕਰਮਾਂ ਵਾਲਾ, ਕੋਈ ਕਿਸੇ ਜਨਮ ਦੇ ਮੇਰੇ ਚੰਗੇ ਕਰਮ ਨੇ ਜਿਹੜਾ ਮੇਰੀ ਝੋਲੀ ਤੁਹਾਡੇ ਸਾਰਿਆਂ ਦਾ ਨਾਲ ਆਸ਼ੀਰਵਾਦ ਤੇ ਪਿਆਰ ਪਿਆ। ਤਕਰੀਬਨ ਮੈਨੂੰ ਅੱਜ ਅੱਠ ਤੋਂ ਦਸ ਪ੍ਰੋਗਰਾਮ ਸੀਗੇ, ਪਰ ਫਿਰ ਵੀ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਹੁੰਦਾ ਕਿ ਮੈਨੂੰ ਦੂਰੋਂ ਨੇੜਿਓਂ ਜਿੰਨੀ ਵੀ ਸੰਗਤ ਭੈਣ ਭਰਾ ਪਿਆਰ ਕਰਦੇ ਨੇ, ਮੈਂ ਸਭ ਦੇ ਪ੍ਰੋਗਰਾਮਾਂ ਤੇ ਪਹੁੰਚਾਂ। ਪਰ ਪ੍ਰੈਕਟੀਕਲੀ ਫਿਜ਼ੀਕਲੀ ਇਹ ਪੋਸੀਬਲ ਨਹੀਂ ਹੁੰਦਾ, ਕਿਉਂਕਿ ਹੁਣ ਵੀ ਮੈਨੂੰ ਹੁਸ਼ਿਆਰਪੁਰ ਉੱਥੋਂ ਲੁਧਿਆਣੇ ਤੋਂ ਦੋ ਘੰਟੇ ਦੂਰ ਉੱਥੇ ਜਾਣਾ ਪਿਆ ਤੇ ਦੋ ਤਿੰਨ ਪ੍ਰੋਗਰਾਮਾਂ ਦੇ ਵਿੱਚ ਮੈਂ ਹਾਜ਼ਰੀ ਲਵਾਈ ਔਰ ਸੰਗਤ ਦਾ ਆਸ਼ੀਰਵਾਦ ਲਿਆ। ਹੁਸ਼ਿਆਰਪੁਰ ਮੇਰਾ ਨਾਨਕਾ ਰਿਹਾ, ਪਰ ਅਫਸੋਸ ਮੇਰੇ ਹੁਣ ਨਾਨੀ ਜੀ ਤੇ ਨਾਨਾ ਜੀ ਤੇ ਮਾਮਾ ਜੀ ਹੈ ਨਹੀਂ, ਡੈਥ ਹੋ ਗਈ। ਪਰ ਅੱਜ ਜੋ ਮੈਨੂੰ ਪਿਆਰ ਮਿਲਿਆ ਨਾ, ਐਂ ਲੱਗਿਆ ਕਿ ਜਿਵੇਂ ਮੇਰੇ ਨਾਨਕੇ ਨੇ ਮੈਨੂੰ ਇੰਨਾ ਪਿਆਰ ਦਿੱਤਾ ਹੋਵੇ ਜਿਹੜਾ ਮੈਂ ਸ਼ਬਦਾਂ 'ਚ ਨਹੀਂ ਦੱਸ ਸਕਦਾ ਤੁਹਾਨੂੰ ਕਿ ਮੈਂ ਕੀ ਮਹਿਸੂਸ ਕਰ ਰਿਹਾ ਸੀ। ਲੱਖ ਲੱਖ ਵਾਰੀ ਸ਼ੁਕਰ ਉਸ ਅਕਾਲ ਪੁਰਖ ਦਾ, ਉਸ ਪਰਮਾਤਮਾ ਦਾ, ਉਸ ਵਾਹਿਗੁਰੂ ਦਾ, ਉਸ ਪ੍ਰਭੂ ਰਾਮ ਦਾ ਕਿ ਜਿਹੜਾ ਮੈਨੂੰ ਇੰਨੀ ਝੋਲੀ ਮੇਰੀ ਪਿਆਰ ਪਾਇਆ ਸੰਗਤ ਨੇ। ਤੁਹਾਨੂੰ ਪਤਾ ਹੈ ਕਈ ਵਾਰ ਇਨਸਾਨ ਨੂੰ ਮਿਲ ਕੇ ਨਾ ਬਿਨਾਂ ਬੋਲੇ ਵੀ ਤੁਸੀਂ ਮਹਿਸੂਸ ਕਰ ਲੈਂਦੇ ਹੋ ਕਿ ਤੁਹਾਡੇ ਬਾਰੇ ਕੀ ਫੀਲ ਕਰਦਾ। ਉਹ ਜਿਹੜੀ ਫੀਲਿੰਗ ਹੈ ਮੈਨੂੰ ਬੜੀ ਵਾਰੀ ਆਪਣੀਆਂ ਮਾਵਾਂ ਨੂੰ ਮਿਲ ਕੇ ਆਉਂਦੀ ਹੈ, ਜਦੋਂ ਬਿਨਾਂ ਬੋਲੇ ਮੈਨੂੰ ਮਹਿਸੂਸ ਕਰਾ ਦਿੰਦੀਆਂ ਕਿ ਪੁੱਤ ਤੂੰ ਸਾਡਾ ਪੁੱਤ ਹੀ ਹੈ। ਅੱਖਾਂ 'ਚ ਹੰਝੂ ਹੁੰਦੇ ਨੇ, ਇੱਕ ਜੱਫੀ ਹੁੰਦੀ ਹੈ ਤੇ ਇੱਕ ਸਿਰ ਤੇ ਹੱਥ ਰੱਖ ਕੇ ਅਸੀਸ ਹੁੰਦੀ ਹੈ। ਔਰ ਇਹ ਬਿਲਕੁਲ ਗੱਲ ਸੱਚ ਵੀ ਹੈ ਕਿ Ek Zaria ਫਾਊਂਡੇਸ਼ਨ ਦੀ ਜਿੰਨੀ ਵੀ ਤਰੱਕੀ ਤੁਸੀਂ ਪਿਛਲੇ ਦਸ ਸਾਲਾਂ 'ਚ ਦੇਖ ਰਹੇ ਹੋ, ਇਹ ਸਭ ਕੁਝ ਅਸੀਸਾਂ ਦੁਆਵਾਂ ਤੁਹਾਡੀਆਂ ਕਰਕੇ ਹੈ, ਕਿਉਂਕਿ ਅਕਾਲ ਪੁਰਖ ਨਾ ਇਨਸਾਨ ਦੇ ਸਿਰਫ ਬੋਲ ਸੁਣ ਕੇ ਨਹੀਂ ਕਰਮ ਲਿਖਦਾ, ਉਹਦੇ ਅੰਦਰ ਵੀ ਝਾਤੀ ਮਾਰਦਾ ਕਿ ਅੰਦਰ ਚੱਲ ਕੀ ਰਿਹਾ। ਔਰ ਮੈਨੂੰ ਇੰਨਾ ਸੰਗਤ ਨੇ ਪਿਆਰ ਮਾਇਆ ਦੇ ਰੂਪ ਦੇ ਵਿੱਚ ਫੜਾਤਾ ਜਿਹੜਾ ਦਸ ਸਾਲਾਂ ਦੇ ਵਿੱਚ ਪਹਿਲੀ ਵਾਰੀ ਮੈਂ ਹੱਥ ਲਾਏ ਹੋਣੇ ਆ, ਕਿਉਂਕਿ ਉੱਥੋਂ ਮੈਨੂੰ ਹੁਕਮ ਹੋ ਗਿਆ ਕਿ ਸੰਗਤ ਨੇ ਨਹੀਂ ਜੀ ਲੈ ਕੇ ਹੀ ਜਾਣੇ ਆ, ਤਾਂ ਮੈਂ ਮਨਾ ਨਹੀਂ ਕਰ ਸਕਿਆ। ਤੇ ਸਭ ਤੋਂ ਵੱਡਾ ਧੰਨਵਾਦ ਇਸ ਭੈਣ ਦਾ, ਸ਼ੀਤਲ ਭੈਣ ਦਾ, ਜਿਨ੍ਹਾਂ ਨੇ ਮੈਨੂੰ ਪਿਛਲੇ ਇੱਕ ਹਫ਼ਤੇ ਤੋਂ ਰੋਜ਼ ਦਿਹਾੜੀ 'ਚ ਦੋ ਫੋਨ ਲਾਏ ਕਿ ਵੀਰੇ ਤੁਸੀਂ ਆਉਂਗੇ, ਵੀਰੇ ਤੁਸੀਂ ਪਹੁੰਚਿਓ, ਸੰਗਤ ਇੱਥੇ ਇੰਤਜ਼ਾਰ ਕਰ ਰਹੀ ਹੈ। ਮੈਂ ਕਈ ਵਾਰ ਮਜਬੂਰ ਹੋ ਜਾਂਦਾ ਕਿਉਂਕਿ ਕਈ ਵਾਰ ਲੋਕੇਸ਼ਨ ਬਹੁਤ ਦੂਰ ਹੁੰਦੀ ਹੈ, ਲੁਧਿਆਣੇ ਵੀ ਪ੍ਰੋਗਰਾਮ ਹੁੰਦੇ ਨੇ, ਲੁਧਿਆਣੇ ਸੇਵਾ ਜਿਹੜੀ ਸ਼ਾਮ ਵਾਲੀ ਉੱਥੇ ਵੀ ਪਹੁੰਚਣਾ ਹੁੰਦਾ। ਔਰ ਦੇਖੋ ਬਾਪੂ ਜੀ ਦਾ ਮਿਲਣ ਦਾ ਪਿਆਰ ਦੱਸ ਰਿਹਾ ਕਿ ਮੇਰੇ ਬਾਰੇ ਉਹ ਕੀ ਫੀਲ ਕਰ ਰਹੇ ਨੇ। ਇੰਨੇ ਰਸ਼ ਦੇ ਵਿੱਚ ਸੰਗਤ ਦਾ ਜੇ ਮਿਲਣਾ ਕਿਤੇ ਕਿਸੇ ਫੋਟੋ ਰਹਿ ਵੀ ਜਾਂਦੀ ਹੈ ਤਾਂ ਮੈਨੂੰ ਹੱਥ ਜੋੜ ਕੇ ਮਾਫ ਕਰਿਓ, ਤੁਹਾਡੇ ਚਰਨਾਂ 'ਚ ਪੈ ਕੇ ਮੈਂ ਮਾਫੀ ਮੰਗਦਾ, ਕਿਉਂਕਿ ਅੱਜ ਮੈਂ ਜੋ ਵੀ ਹਾਂ, ਜੋ ਵੀ ਮੇਰੇ ਪੱਲੇ ਤਿਲ ਫੁੱਲ ਹੈਗੇ ਨੇ, ਸਾਰਾ ਕੁਝ ਤੁਹਾਡਾ ਆਸ਼ੀਰਵਾਦ ਤੇ ਪਿਆਰ ਹੀ ਹੈ। ਤੇ ਭੈਣਾਂ ਭਰਾ ਮਾਂ ਮੈਨੂੰ ਬੜਾ ਪਿਆਰ ਕਰਦੀਆਂ ਨੇ ਜਿਹੜਾ ਮੈਂ ਨਹੀਂ ਦੱਸ ਸਕਦਾ ਲਿਖ ਕੇ ਬੋਲ ਕੇ। ਤੁਹਾਡੀਆਂ ਅਸੀਸਾਂ ਦੁਆਵਾਂ ਮੈਨੂੰ ਜਿਹੜੀਆਂ ਨੇ ਨਾ ਉਹੀ ਤੋਰੀ ਫਿਰ ਰਹੀਆਂ ਨੇ ਹੁਣ ਤੱਕ। ਔਰ ਮੈਂ ਮਹਾਰਾਜ ਅੱਗੇ ਵੀ ਹਮੇਸ਼ਾ ਇਹੀ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਡੀ ਬੁੱਧੀ ਠੀਕ ਰੱਖੀ, ਤੂੰ ਜਾਨੀ ਜਾਣ ਹੈ, ਕਈ ਵਾਰ ਕੋਈ ਗਲਤੀ ਹੋ ਵੀ ਜਾਂਦੀ ਹੈ ਤਾਂ ਮਾਫ ਕਰਦੀ, ਸਾਨੂੰ ਸਮਝਾਈ, ਐਦਾਂ ਦੇ ਲੋਕਾਂ ਨਾਲ ਵਾਹ ਪਾਈ ਕਿ ਸਾਡੀ ਬੁੱਧੀ ਠੀਕ ਰਵੇ ਤੇ ਚੰਗੇ ਕਰਮ ਅਸੀਂ ਕਰਦੇ ਰਹੀਏ। ਦੇਖੋ ਮਾਂ ਨੇ ਰੋਕ ਕੇ ਕਿਵੇਂ ਗੁੱਟ ਫੜ ਕੇ ਪਿਆਰ ਕੀਤਾ ਕਿ ਪੁੱਤ ਤੇਰੀਆਂ ਸਾਰੀਆਂ ਵੀਡੀਓਜ਼ ਦੇਖਦੇ ਹਾਂ, ਮੈਂ ਕਿੱਥੋਂ ਮੁੱਲ ਮੋੜੂੰਗਾ ਇਹਨਾਂ ਮਾਵਾਂ ਦੇ ਆਸ਼ੀਰਵਾਦਾਂ ਦਾ, ਅਸੀਸਾਂ ਦਾ। ਇੰਨਾ ਭੈਣਾਂ ਪਿਆਰ ਕਰਦੀਆਂ ਨੇ, ਸਿਰ ਤੇ ਹੱਥ ਰੱਖ ਕੇ ਆਸ਼ੀਰਵਾਦ ਦਿੰਦੀਆਂ ਨੇ ਕਿ ਵੀਰੇ ਤੁਸੀਂ ਖੁਸ਼ ਰਹੋ, ਸਾਡੀ ਵੀ ਉਮਰ ਤੁਹਾਨੂੰ ਲੱਗੇ। ਇਸ ਤੋਂ ਵੱਡੀ ਅਸੀਸ ਦੁਨੀਆ 'ਚ ਮੈਂ ਹੋਰ ਕੀ ਮੰਗ ਸਕਦਾ ਜਾਂ ਉਮੀਦ ਕਰ ਸਕਦਾ।
ਇਸ ਤੋਂ ਪਹਿਲਾਂ ਅਸੀਂ ਇੱਕ ਹੋਰ ਸਮਾਗਮ ਤੇ ਗਏ ਸੀ, ਜਿੱਥੇ ਮਨਜੋਤ ਵੀਰ ਗੜਦੀਵਾਲ ਵਾਲੇ ਬਹੁਤ ਵੱਡੀ ਸੇਵਾ ਪਿਛਲੇ ਦਸ ਸਾਲਾਂ ਤੋਂ ਨਿਭਾ ਰਹੇ ਨੇ, ਜਿਹੜੇ ਰੋਡਾਂ ਤੇ ਪਏ ਵਿਚਾਰੇ ਮਜਲੂਮ ਗਰੀਬ ਲੋਕ, ਜਿਹੜੇ ਆਪਣਾ ਜਿਨ੍ਹਾਂ ਦੇ ਅੱਗੇ ਪਿੱਛੇ ਹੀ ਕੋਈ ਹੈ ਨਹੀਂ, ਉਹਨਾਂ ਦੀ ਸੇਵਾ ਨਿਭਾ ਰਹੇ ਨੇ। ਤਾਂ ਉੱਥੇ ਸੰਗਤ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਉੱਥੇ ਭਾਈ ਅੰਮ੍ਰਿਤਪਾਲ ਵੀਰ, ਲੱਖਾ ਸਿਧਾਣਾ ਬਾਈ, ਭਾਨਾ ਸਿੱਧੂ ਬਾਈ, ਪਾਲ ਖਰੋੜ ਬਾਈ, ਹੋਰ ਵੱਡੇ ਵੱਡੇ ਸਮਾਜ ਸੇਵੀ ਜਿਹੜੇ ਸਮਾਜ ਨੂੰ ਚੰਗੀ ਸੇਧ ਦੇ ਰਹੇ ਨੇ, ਉੱਥੇ ਵੀ ਸੰਗਤ ਨੇ ਬਹੁਤ ਜ਼ਿਆਦਾ ਮਾਣ ਤੇ ਪਿਆਰ ਦਿੱਤਾ। ਜਿਹੜਾ ਮੈਨੂੰ ਮੇਰੀ ਹਰ ਪ੍ਰੋਗਰਾਮ ਤੇ ਇਹੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਸੰਗਤ ਨੂੰ ਆਪ ਗਲ ਲੱਗ ਕੇ ਤੇ ਪੈਰੀ ਹੱਥ ਲਾ ਕੇ ਉਹਨਾਂ ਦਾ ਆਸ਼ੀਰਵਾਦ ਲਵਾਂ, ਕਿਉਂਕਿ ਅਸੀਂ ਸ਼ੁਰੂ ਤੋਂ ਹੀ ਸੁਣਦੇ ਆਏ ਹਾਂ ਕਿ ਪਰਮਾਤਮਾ ਸੰਗਤ ਦੇ ਵਿੱਚ ਵਸਦਾ ਤੇ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਪਿਆਰ ਮਹਾਰਾਜ ਐਵੇਂ ਹੀ ਬਣਾਈ ਰੱਖੇ ਔਰ ਸਾਡੇ ਕੋਲ ਐਂ ਹੀ ਸੇਵਾ ਲਈ ਜਾਵੇ ਪਰਮਾਤਮਾ। ਇਹ ਮਾਵਾਂ ਦੀਆਂ ਅਸੀਸਾਂ ਨੇ, ਇਹਨਾਂ ਅਸੀਸਾਂ ਕਰਕੇ ਅਸੀਂ ਤੁਰੇ ਫਿਰਦੇ ਹਾਂ। ਮਹਾਰਾਜ ਤੁਹਾਨੂੰ ਵੀ ਇਹ ਅਸੀਸਾਂ ਸਾਡੇ ਹਿੱਸੇ ਦੀਆਂ ਦਵੇ, ਜਿਹੜਾ ਤੁਸੀਂ ਘਰ ਬਹਿ ਕੇ ਸਾਨੂੰ ਕਦੀ ਸ਼ਾਇਦ ਆਪਾਂ ਨਾ ਵੀ ਮਿਲੀਏ, ਨਾ ਮਿਲੇ ਹੋਈਏ, ਪਰ ਸੋਸ਼ਲ ਮੀਡੀਆ ਤੇ ਬਹਿ ਕੇ ਜੋ ਤੁਸੀਂ ਸਾਡੀਆਂ ਰੀਲਾਂ ਨੂੰ ਕਮੈਂਟ, ਲਾਈਕ, ਸ਼ੇਅਰ ਕਰਦੇ ਹੋ, ਇਹ ਵੀ ਬਹੁਤ ਵੱਡੀ ਸੇਵਾ, ਜਿਹੜਾ ਸਾਡਾ ਹੌਸਲਾ ਹੈ, ਕਿਉਂਕਿ Ek Zaria foundation social media ਤੇ ਤੁਸੀਂ ਸਾਰੇ ਜੁੜੇ ਹੋ, ਲੋਕਾਂ ਦੀ ਮਦਦ ਹੋ ਰਹੀ ਹੈ ਤਾਂਹੀਓ ਚੱਲ ਰਹੀ ਹੈ। ਤੇ ਇਹ ਮਾਇਆ ਉਹੀ ਸੰਗਤ ਦੀ ਮਾਇਆ ਜਿਹੜੀ ਮੈਨੂੰ ਆਸ਼ੀਰਵਾਦ ਦੇ ਰੂਪ ਦੇ ਵਿੱਚ ਮਿਲੀ ਉਸ ਗੁਰੂ ਘਰ ਦੇ ਵਿੱਚੋਂ। ਤੇ ਮੈਂ ਹੁਸ਼ਿਆਰਪੁਰ ਦੀ ਸੰਗਤ ਦਾ ਬਹੁਤ ਧੰਨਵਾਦੀ ਹਾਂ ਕਿ ਮੈਂ ਤੁਹਾਨੂੰ ਮਨਾ ਨਹੀਂ ਕਰ ਪਾਇਆ, ਨਹੀਂ ਤਾਂ ਪਿਛਲੇ ਦਸ ਸਾਲਾਂ ਦੇ ਵਿੱਚ ਇਸ ਝੋਲੀ 'ਚ ਕਦੀ ਵੀ ਮੈਂ ਮਾਇਆ ਨਹੀਂ ਪਵਾਈ। ਔਰ ਅੱਜ ਜਿਹੜੀ ਤੁਸੀਂ ਮਾਇਆ ਤੇ ਮੈਨੂੰ ਆਹ ਫਰੂਟ ਦਾ ਟੋਕਰਾ ਦੇ ਕੇ ਮੈਨੂੰ ਤੋਰਿਆ ਅੱਜ ਮੇਰਾ ਨਾਨਕੇ ਤੋਂ ਹੁਸ਼ਿਆਰਪੁਰ ਤੋਂ, ਇਹ ਸਾਰਾ ਇੱਥੇ ਲੋੜਵੰਦ ਲੋਕਾਂ ਨੂੰ ਵੰਡ ਦਿੱਤਾ ਗਿਆ। ਤੁਹਾਡੀ ਮਾਇਆ ਉਹਨਾਂ ਲੋੜਵੰਦ ਲੋਕਾਂ ਤੱਕ ਪਹੁੰਚਾ ਦਿੱਤੀ ਗਈ ਹੈ। ਅੱਗੇ ਲਈ ਕਿਰਪਾਲਤਾ ਹੈ ਕਿ ਕੋਈ ਵੀ ਮੈਨੂੰ ਮਾਇਆ ਦੇਣ ਦੀ ਕੋਸ਼ਿਸ਼ ਨਾ ਕਰੇ। ਜੇ ਮੈਨੂੰ ਤੁਸੀਂ ਪਿਆਰ ਕਰਦੇ ਹੋ, ਸਿੱਧੀ ਮਾਇਆ ਆਪਣੀ ਆ ਕੇ ਤੁਸੀਂ ਲੋਕਾਂ ਨੂੰ ਦਿਓ, ਉਹਨਾਂ ਦਾ ਜਿਹੜਾ ਆਸ਼ੀਰਵਾਦ ਲਓ, ਉਹਨਾਂ ਨੂੰ ਦਵਾਈਆਂ ਲੈ ਕੇ ਦਿਓ। ਹਜੇ ਤਾਂ ਅਸੀਂ ਕੋਈ ਪੈਸੇ ਨਹੀਂ ਫੜਦੇ, ਫਿਰ ਵੀ ਕਈ ਲੋਕਾਂ ਨੂੰ ਦਿੱਕਤ ਹੈ, ਜੇ ਪੈਸੇ ਫੜ ਲਏ ਵਿਚਾਰਿਆਂ ਨੇ ਸੌਣਾ ਹੀ ਨਹੀਂ ਰਾਤ ਨੂੰ, ਕੀ ਕਰਾਂਗੇ ਫਿਰ ਅਸੀਂ? ਦੇਖੋ ਸੰਗਤ ਜੀ, ਅਸੀਂ ਉਹਨਾਂ ਲੋਕਾਂ ਦਾ ਵੀ ਧਿਆਨ ਰੱਖਣਾ ਜਿਹੜੇ ਸਾਨੂੰ ਨਫ਼ਰਤ ਕਰਦੇ ਨੇ ਨਾ, ਉਹਨਾਂ ਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਬਾਕੀ ਜਿਹੜੇ ਕਮੈਂਟਾਂ 'ਚ ਕੋਈ ਹਿਸਾਬ ਕਿਤਾਬ ਮੇਰੇ ਕੋਲ ਮੰਗਦੇ ਨੇ, ਕਿਉਂ ਜ਼ੋਰ ਲਾਉਂਦੇ ਹੋ ਇੱਥੇ? ਕਦੀ ਮਿਲ ਲਓ ਸ਼ਾਮੀ ਸੱਤ ਤੋਂ ਨੌ ਮਾਡਲ ਟਾਊਨ ਰੋਜ਼ ਮਿਲਦੇ ਹਾਂ ਅਸੀਂ। ਤਿੰਨ ਸੌ ਪੈਂਹਠ ਦਿਨ ਸੰਗਤ ਜੀ ਹਾਜ਼ਰ ਹਾਂ ਅਸੀਂ ਤੁਹਾਡੇ ਚਰਨਾਂ ਦੇ ਵਿੱਚ। ਜਿਹੜਾ ਹਿਸਾਬ ਕਿਤਾਬ ਕਿਸੇ ਨੇ ਲੈਣਾ, ਕੋਈ ਖਾ ਗਿਆ, ਕੋਈ ਐਨ ਜੀ ਓ 'ਚ ਇੱਧਰ ਉੱਧਰ ਕਰ ਗਿਆ, ਮਿਲ ਕੇ ਹਿਸਾਬ ਲੈ ਲਓ। ਕਮੈਂਟਾਂ 'ਚੋਂ ਕੀ ਹਿਸਾਬ ਮਿਲਣਾ? ਇੱਥੇ ਕਮੈਂਟ ਕਰਕੇ ਕੁਛ ਨਹੀਂ ਮਿਲਣਾ। ਸ਼ਾਮੀ ਮਿਲ ਲਿਆ ਕਰੋ, ਰੋਜ਼ ਅਸੀਂ ਉੱਥੇ ਬੈਠਦੇ ਹਾਂ, ਉੱਥੇ ਆ ਕੇ ਗੱਲਬਾਤ ਕਰ ਲਿਆ।